ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ। ਅੱਜ ਇੱਕ ਆਪਾਂ ਪਰਿਵਾਰ ਦੇ ਘਰੇ ਪਹੁੰਚੇ ਆਂ ਜੀ, ਜਿਹੜਾ ਪਰਿਵਾਰ ਨੇ ਪਹਿਲੋਂ ਤਾਂ ਇਲਾਜ ਬਹੁਤ ਕਰਵਾਇਆ ਵੀਰ ਦਾ, ਤੇ ਜਿਹੜੇ ਸਭਰਾ ਨਗਰ ਦੇ ਵਿੱਚ ਜੀ, ਤੇ ਜਿਹੜਾ ਵੀਰ ਬਿਲਕੁਲ ਬਿਮਾਰ ਪਿਆ ਹੈ ਜੀ, ਉਹਦੇ ਇਲਾਜ ਕਰਵਾਉਣ ਵਾਸਤੇ ਵੀਰਾਂ ਨੇ ਦਾਨੀ ਸੱਜਣਾਂ ਤੋਂ ਮਦਦ ਦੀ ਗੁਹਾਰ ਲਾਈ ਆ ਵੀ ਜਿਹੜਾ ਕੋਈ ਸਮਾਜ ਸੇਵੀ ਜਾਂ ਕੋਈ ਵੀ ਵੀਰ ਜਿਹੜਾ ਜਿੰਨੀਆਂ ਵੀ ਜਾਂ ਤਾਂ ਕੋਈ ਸੰਸਥਾ ਵਾਲੇ ਜੇ ਕੋਈ ਇਲਾਜ ਕਰਵਾ ਦੇਣ ਵੀਰ ਦਾ, ਤੇ ਵੀਰ ਦਾ ਤੁਹਾਨੂੰ ਨੰਬਰ ਵੀ ਦੱਸਦੇ ਆ ਤੇ ਪਰਿਵਾਰ ਨਾਲ ਵੀ ਗੱਲਬਾਤ ਕਰਾਉਣੇ ਆ ਜੀ, ਕਿਉਂਕਿ ਮਿਹਨਤ ਕਰਨ ਵਾਲੇ ਬੰਦੇ ਆ ਜੀ, ਮਿਹਨਤ ਮਜ਼ਦੂਰੀ ਕਰਦੇ ਆ ਵੀਰੇ। ਤੇ ਅੱਜ ਆਪਾਂ ਪਹੁੰਚੇ ਆ ਇਹਨਾਂ ਦੇ ਘਰੇ, ਵੀਰ ਦੇ ਘਰੇ। ਸਾਰੀ ਗੱਲਬਾਤ ਆਪਾਂ ਜਾਣਦੇ ਆ ਪਰਿਵਾਰ ਦੇ ਕੋਲੋਂ, ਕੀ ਦੁੱਖ ਆ ਵੀਰ ਨੂੰ, ਕੀ ਗੱਲਬਾਤ ਆ ਜੀ। ਬਾਕੀ ਤੁਹਾਨੂੰ ਕੰਬਲ ਬਾਈ ਜੀ ਲਾਹ ਕੇ ਦਿਖਾਉਣੇ ਆ ਬਾਈ ਜੀ, ਕਿਉਂਕਿ ਆਹ ਦੇਖੋ ਵੀਰ ਦਾ ਕਿੰਨਾ ਜਿਹੜਾ ਪੇਟ ਫੁੱਲ ਚੁੱਕਾ ਜੀ, ਬਹੁਤ ਬੁਰੇ ਹਾਲਾਤ ਆ ਜੀ। ਤੇ ਦੇਖੋ ਜਿਵੇਂ ਆਹ ਦੇਖੋ ਹੈ ਨਾ, ਬੜੇ ਬੁਰੇ ਹਾਲਾਤ ਆ ਬਾਈ ਜੀ। ਤੇ ਵੀਰ ਨੇ ਇਲਾਜ ਕਰਵਾਉਣ ਵਾਸਤੇ ਮਦਦ ਦੀ ਗੁਹਾਰ ਲਾਈ ਆ ਵੀ ਇਸ ਪਰਿਵਾਰ ਨੇ ਕੀ ਨੁਕਸ ਆ, ਸਾਰੀ ਗੱਲਬਾਤ ਆਪਾਂ ਜਾਣਾਂਗੇ ਵੀਰ ਕੋਲੋਂ। ਵੀਰ ਦਾ ਪਹਿਲੋਂ ਨਾਂ ਜਾਣਦੇ ਆ। ਵੀਰ ਜੀ, ਕੀ ਨਾਂ ਹੈ ਜੀ ਆਪਣਾ?
ਸੁੱਖਾ ਮੇਰਾ ਨਾਂ। ਸੁੱਖਾ ਮੇਰਾ ਨਾਂ, ਸੁੱਖਾ।
ਹਾਂਜੀ ਹਾਂਜੀ, ਪਿੰਡ ਕਿਹੜਾ ਹੈ ਜੀ?
ਸਭਰਾ ਜੀ।
ਕੀ ਗੱਲ ਆ ਜੀ, ਕੀ ਬਣ ਗਿਆ ਇਹ ਰੋਗ ਕਿਹੜਾ ਹੈ ਜੀ ਜਿਹੜਾ ਆਪਾਂ ਨੂੰ ਜਿਹੜਾ ਇਹ?
ਇਹ ਜੀ ਇਨਫੈਕਸ਼ਨ ਤੋਂ ਹੀ ਜ਼ਿਆਦਾ ਵੱਧ ਗਿਆ, ਹੁਣ ਪੀੜ ਬੜੀ ਹੁੰਦੀ, ਰਾਤ ਨੂੰ ਤੜਪਦਾ ਬੜਾ।
ਇਲਾਜ ਕਰਾਇਆ ਕੋਈ?
ਇਲਾਜ ਕਰਾਇਆ, ਜਿੰਨਾ ਚਿਰ ਪੈਸਾ ਧੇਲਾ ਲਾ ਕੇ ਫੂਕ ਲਿਆ ਵਾ, ਹੁਣ ਸਾਡੇ ਪੱਲੇ ਕੁਛ ਨਹੀਂ ਹੈਗਾ।
ਕੀ ਮੰਗ ਕਰਦੇ ਜੀ?
ਅਸੀਂ ਇਲਾਜ ਦੀ ਮੰਗ ਕਰਦੇ ਹਾਂ ਜੀ, ਕੋਈ ਵੀਰ ਭਰਾ ਸੱਜਣ ਇਲਾਜ ਕਰਾ ਦੇ ਮੇਰਾ। ਗਰੀਬੀ ਬੜੀ ਆ ਗਈ, ਮੈਂ ਹੀ ਮਿਹਨਤ ਕਰਨ ਵਾਲਾ ਬੰਦਾ ਏ, ਘਰ ਚਲਾਉਂਦਾ ਸੀ, ਮੈਂ ਹੀ ਮੰਜੇ 'ਤੇ ਡਿੱਗ ਪਿਆ।
ਬੱਚੇ?
ਬੱਚੇ ਦੋ ਆ ਜੀ, ਤਿੰਨ ਹੀ, ਇੱਕ ਪੂਰਾ ਹੋ ਗਿਆ।
ਬੱਚੇ ਛੋਟੇ ਆ ਜੀ?
ਹਾਂਜੀ।
ਤੇ ਤੁਸੀਂ ਕਮਾਉਣ ਵਾਲੇ ਸੀ ਘਰ ਦੇ, ਹੈ ਨਾ?
ਹਾਂਜੀ।
ਦੇਖੋ ਜੀ, ਇਹੋ ਵੀਰ ਕਮਾਉਣੇ, ਹੁਣ ਕੀ ਮੰਗ ਕਰਦੇ ਆ ਆਪਾਂ?
ਆਪਾਂ ਇਲਾਜ ਦੀ ਮੰਗ ਕਰਦੇ ਹਾਂ, ਕੋਈ ਵੀਰ ਭਰਾ ਇਲਾਜ ਕਰਾ ਦੇ, ਪੈਸੇ ਖੁਣੋਂ ਬੜੀ ਜਾਨ ਤੰਗ ਹੋਈ ਪਈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰ ਜੀ। ਤੇ ਫੋਨ ਨੰਬਰ ਆਪਣਾ ਬੋਲੋਗੇ ਵਿੱਚ ਜੀ?
ਹਾਂਜੀ।
ਕੀ ਨੰਬਰ ਆ ਜੀ ਆਪਣਾ?
7710573178।
ਕੋਈ ਨਹੀਂ, ਹੱਥ ਚੁੱਕੋ ਮੂੰਹ ਤੋਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆ ਪੂੰਝੋ ਅੱਖਾਂ, ਕੋਈ ਗੱਲ ਨਹੀਂ, ਵਾਹਿਗੁਰੂ ਕਰੂ ਮਿਹਰ। ਫਿਰ ਦੁਬਾਰਾ ਦੱਸ ਦਿਓ।
ਕੀ?
ਫੋਨ ਨੰਬਰ ਦੁਬਾਰਾ ਵਿੱਚ ਬੋਲ ਕੇ ਦੱਸ ਦਿਓ ਜੀ।
7710573178।
ਇਹ ਵੀਰ ਦਾ ਜੀ ਨੰਬਰ ਆ ਜੀ, ਕੁਲਦੀਪ ਸਿੰਘ, ਪਿੰਡ ਵੱਡੇ ਸਭਰਾ। ਵੀਰ ਜੀ, ਕੋਈ ਵੀ ਵੀਰ ਜੇ ਕੋਈ ਇਸ ਦਾ ਇਲਾਜ ਵੀਰ ਕਰਵਾਉਣਾ ਚਾਹੁੰਦਾ ਤਾਂ ਵੀਰ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਜੀ। ਤੇ ਬਾਕੀ ਇਹ ਇਹਨਾਂ ਦੇ ਪਤਨੀ ਆ ਜੀ, ਘਰ ਵਾਲੇ ਆ। ਭੈਣਾ, ਕੀ ਗੱਲ ਬਣੀ ਵੀਰ ਨੂੰ? ਇੱਧਰ ਆਓ ਜੀ। ਭੈਣਾ, ਕੀ ਨਾਂ ਹੈ ਆਪਣਾ ਜੀ?
ਦਲਜੀਤ।
ਤੇ ਕੀ ਲੱਗਦੇ ਆ ਵੀਰ ਆਪਣੇ?
ਘਰ ਵਾਲਾ।
ਤੇ ਕੀ ਗੱਲ ਆ, ਇਹਨਾਂ ਨੂੰ ਕੀ ਪ੍ਰੋਬਲਮ ਪੈ ਗਈ ਹੈ ਜੀ?
ਇਨਫੈਕਸ਼ਨ ਤੋਂ ਹੀ ਵੱਧ ਗਈ ਹੈ।
ਇਨਫੈਕਸ਼ਨ ਤੋਂ, ਹੈ ਨਾ?
ਹਾਂਜੀ।
ਕਾਲਾ ਪੀਲੀਆ ਹੋ ਗਿਆ।
ਕਾਲਾ ਪੀਲੀਆ ਵੀ ਆ ਨਾਲ ਤੇ।
ਸੈੱਲ ਡਾਊਨ ਹੋ ਗਏ ਬਿਲਕੁਲ।
ਸੈੱਲ ਵੀ।
ਸੈੱਲ ਡਾਊਨ। ਤੇ ਕੀ ਮੰਗ ਕਰਦੇ ਆ ਜੀ?
ਦਵਾਈ ਦਾਰੂ ਹੀ ਸਾਡਾ ਹੋ ਜੇ ਬਸ, ਅਸੀਂ ਕੁਛ ਨਹੀਂ ਮੰਗਦੇ, ਇਲਾਜ ਹੋ ਜੇ।
ਪਹਿਲੋਂ ਕਰਾਇਆ ਕੋਈ ਇਲਾਜ?
ਬੜਾ ਕਰਾਇਆ, ਸਾਲ ਹੋ ਚੱਲਿਆ ਸਾਨੂੰ ਇਲਾਜ ਕਰਾਉਂਦਿਆਂ ਨੂੰ।
ਤੇ ਕੰਮਕਾਰ ਕੀ ਆਪਣਾ ਕਰਦੇ ਜਿਹੜੇ?
ਕੰਮ ਇਹੋ ਹੀ ਦਿਹਾੜੀ ਧੱਪਾ ਹੀ ਕਰਦੇ, ਇਹੋ ਹੀ ਕਰਦਾ ਸੀ, ਕੋਈ ਨਹੀਂ ਕਰਦਾ, ਹੋਰ ਤੇ ਕੋਈ ਹੈ ਵੀ ਨਹੀਂ ਕਰਨ ਵਾਲਾ।
ਇਹੋ ਹੀ ਕਮਾਉਣ ਵਾਲੇ ਸੀ ਜੀ?
ਹਾਂਜੀ।
ਤੇ ਇਲਾਜ ਦੀ ਮੰਗ ਕਰਦੇ ਆ ਜੀ?
ਹਾਂਜੀ।
ਤੇ ਕਿੰਨੇ ਚਿਰ ਤੋਂ ਦੱਸ ਰਹੇ ਜੀ ਇਹ ਵੀਰ ਬਿਮਾਰ ਜਦੋਂ ਦੇ ਹੋਏ ਆ ਜੀ?
ਸਾਲ ਹੀ ਹੋ ਚੱਲਿਆ, ਸਾਲ ਹੋ ਗਿਆ, ਅਸੀਂ ਫੜ ਫੜ ਕੇ ਪੈਸੇ ਲਾਈ ਗਏ, ਹੁਣ ਤੇ ਪੈਸੇ ਵੀ ਮੁੱਕ ਗਏ ਸਾਡੇ ਤੋਂ।
ਅੱਛਾ ਜੀ। ਤੇ ਹੁਣ ਆਪਣਾ ਨੇ ਵੀ ਇਲਾਜ ਹੋ ਜੇ, ਹੈ ਨਾ?
ਹਾਂਜੀ।
ਠੀਕ ਆ ਜੀ। ਤੇ ਕਰੋ ਵੀਡੀਓ ਸ਼ੇਅਰ ਵੱਧ ਤੋਂ ਵੱਧ ਵੀਰ ਜੀ। ਭੈਣ ਵੀ ਭਾਵੁਕ ਹੋਈ ਆ ਜੀ ਤੇ ਵੀਰ ਵੀ ਅੱਖਾਂ 'ਚੋਂ ਪਾਣੀ ਆ ਗਿਆ ਵੀਰ ਦੇ, ਕਿਉਂਕਿ ਜਦੋਂ ਜਿਹੜੇ ਬਿਮਾਰੀਆਂ ਨਾ ਬਾਈ ਜੀ ਇਸ ਤਰ੍ਹਾਂ ਹੀ ਸਹਿਜੇ ਸਹਿਜੇ ਜਿੱਤ ਲੈਂਦੀਆਂ ਵਾ। ਤੇ ਜਿਹੜੇ ਗਰੀਬ ਘਰਾਂ ਦੇ ਵਿੱਚ ਨਹੀਂ, ਚਲੋ ਪਹਿਲੋਂ ਵੀਰ ਆਪਦੀ ਕਮਾਈ ਕਰਦਾ ਰਿਹਾ, ਮਿਹਨਤ ਕਰਦਾ ਰਿਹਾ ਵੀਰ ਆਪਦਾ, ਤੇ ਆਪਦਾ ਪਰਿਵਾਰ ਇਹ ਵੀਰ ਆਪਦਾ ਪਾਲਦੇ ਸੀਗੇ। ਤੇ ਬਹੁਤ ਬੁਰੇ ਹਾਲਾਤ ਹੁਣ ਜਿਹੜਾ ਬੰਦਾ ਕਮਾਉਣ ਵਾਲਾ ਹੀ ਜੇ ਮੰਜੇ ਤੇ ਪੈ ਜੇ ਤੇ ਕੀ ਬੰਦਾ ਕਰ ਸਕਦਾ ਹੈ ਜੀ, ਹੈ ਨਾ? ਤੇ ਇਸ ਵੀਰ ਦਾ ਵੱਧ ਤੋਂ ਵੱਧ ਕੋਈ ਵੀ ਵੀਰ, ਸੰਸਥਾ ਜਾਂ ਸਮਾਜ ਸੇਵੀ ਸਾਡੀ ਵੀਡੀਓ ਦੇਖਦਾ ਹੋਵੇ ਤੇ ਇਸ ਵੀਰ ਦਾ ਫੋਨ ਨੰਬਰ ਵੀ ਤੁਹਾਨੂੰ ਵੀਰ ਨੇ ਦੱਸਿਆ, ਅਸੀਂ ਵੀ ਤੁਹਾਨੂੰ ਦੱਸਦੇ ਹਾਂ, ਵਿੱਚ ਵੀ ਮੈਂਸ਼ਨ ਕਰ ਦਾਂਗੇ ਵੀ ਇਸ ਪਰਿਵਾਰ ਦੇ ਨਾਲ ਸੰਪਰਕ ਬਣਾਵੇ, ਜਿਸ ਤਰ੍ਹਾਂ ਵੀ ਕੋਈ ਸਹਿਯੋਗ ਬਾਈ ਜੀ ਕਰ ਸਕਦਾ ਹੈ ਜੀ ਇਸ ਪਰਿਵਾਰ ਦਾ ਕੀਤਾ ਜਾਵੇ। ਬਾਕੀ ਆਪਾਂ ਵੀਰਾਂ ਤੋਂ ਵੀ ਜਾਣਗੇ। ਵੀਰ ਜੀ, ਕੀ ਨਾਂ ਹੈ ਜੀ ਆਪਣਾ?
ਬਸ।
ਕੀ ਗੱਲ ਹੈ ਜੀ ਇਸ ਪਰਿਵਾਰ ਦੇ ਨਾਲ ਜਿਹੜਾ ਨਾਲ ਹੋ ਜੀ?
ਪਰਿਵਾਰ ਇਹਨੂੰ ਸਾਲ ਡੇਢ ਸਾਲ ਹੋ ਗਿਆ ਬਿਮਾਰ ਨੂੰ।
ਹਾਂਜੀ, ਤੇ ਇਲਾਜ ਲੂਜ ਕਰਵਾਇਆ ਸੀ ਵੀਰ ਨੇ?
ਇਲਾਜ ਬੜਿਆ ਥਾਂ ਕਰਾਇਆ, ਨਹੀਂ ਕੋਈ ਅਰਮਾਨ ਆਉਂਦਾ, ਫਾਇਦਾ ਹੁੰਦਾ।
ਬਿਲਕੁਲ
ਇਹੋ ਅਸੀਂ ਆਨੇ ਵੀ ਇਹਦਾ ਗਰੀਬੀ ਜ਼ਿਆਦੀ ਆ, ਕਰਨ ਵਾਲਾ ਇਹੋ ਮੰਜੇ ਤੇ ਪੈ ਗਿਆ ਤੇ ਇਹਦਾ ਕੋਈ ਮਦਦ ਕਰੇ।
ਬਿਲਕੁਲ ਜੀ। ਪਹਿਲੋਂ ਇਹੋ ਆਪ ਹੀ ਕਮਾਈ ਦਾ ਕਮਾਉਂਦੇ ਸੀਗੇ, ਜੇ ਕੋਈ ਜਿਵੇਂ ਵੀ ਦਿਹਾੜੀ ਡੱਪਾ ਕਈ, ਕਿਉਂਕਿ ਮਜ਼ਦੂਰੀ ਕਰਨ ਵਾਲੇ ਬੰਦੇ ਨੇ ਤਾਂ ਮਜ਼ਦੂਰੀ ਕਰਨੀ, ਕਿਉਂਕਿ ਕਿਹੜਾ ਜ਼ਮੀਨ ਜਾਇਦਾਦ ਆ।
ਆਪ ਹੀ ਕਰਦਾ ਸੀ, ਆਪ ਹੀ ਕਰਦਾ ਸੀ।
ਵੀ ਮਿਹਨਤ ਮਜ਼ਦੂਰੀ ਕਰਦੇ ਸੀ।
ਹੁਣ ਜਦੋਂ ਮੰਜੇ ਤੇ ਪੈ ਗਿਆ, ਹੁਣ ਸਾਰਾ ਹੀ ਕੰਮ ਖਲੋ ਗਿਆ, ਖਰਚੇ ਤੋਂ ਵੀ ਬੈਠੇ ਆ।
ਤੇ ਕੀ ਹੋਣਾ ਚਾਹੀਦਾ ਜੀ ਹੁਣ ਵੀਰ ਜੀ?
ਹੋਣਾ ਜੀ ਇਹੋ, ਇਹਦੀ ਕੋਈ ਮਦਦ ਕਰੇ, ਕੋਈ ਸੁਣਦਾ ਤੇ ਇਲਾਜ ਕਰਾ ਦੇ ਦਾ ਕੋਈ।
ਮਦਦ ਕਰ ਦੂ, ਇਲਾਜ ਕਰਾ ਦੇ।
ਬਿਲਕੁਲ ਜੀ, ਬਿਲਕੁਲ। ਦੇਖੋ ਵੀਰ ਨੇ। ਹਾਂਜੀ ਵੀਰ ਜੀ, ਕੀ ਨਾਂ ਆਪਣਾ?
ਕਾਰ ਸਿੰਘ।
ਤੇ ਵੀਰ ਜੀ, ਕੀ ਹਾਲਾਤ ਆ ਪਰਿਵਾਰ ਦੇ? ਦੱਸਦੇ ਵੀ ਬਹੁਤ ਬੁਰੇ ਹਾਲਾਤ ਆ।
ਯਾਰ ਆ ਭਾਈ।
ਤੇ ਕੀ ਮੰਗ ਹੋਣਾ ਚਾਹੀਦਾ?
ਇਲਾਜ ਕੋਈ ਭੈਣ ਭਰਾ ਕਰਾ ਦੇ, ਬਹੁਤ ਮਿਹਰਬਾਨੀ ਹੋਊਗੀ।
ਤੇ ਪਹਿਲੋਂ ਇਹਨਾਂ ਹਸਪੀਟਲ ਕਿਤੇ ਦਿਖਾਇਆ ਕਿਸੇ ਨੂੰ?
ਹਾਂਜੀ ਹਾਂਜੀ, ਖੜਿਆ ਨਾ।
ਤੇ ਕੋਈ ਹੱਲ ਹੋਇਆ ਕਿ ਨਹੀਂ?
ਨਹੀਂ, ਹੱਲ ਕੋਈ ਏਡਾ ਨਹੀਂ ਹੋਇਆ, ਕੋਈ ਪਾਣੀ ਧਾਣੀ ਕੋਈ ਪੇਟ ਬਹੁਤ ਜ਼ਿਆਦਾ ਫੁੱਲਿਆ ਹੋਇਆ ਹੁਣ।
ਠੀਕ ਨਹੀਂ ਗਾ।
ਪੇਟ 'ਚ ਵੀ ਪਾਣੀ ਪੈ ਗਿਆ ਹੈ ਨਾ?
ਹਾਂਜੀ।
ਦੇਖੋ।
ਪੀੜ ਨਾ ਹੁਣ ਤੜਫੜਾ ਜ਼ਿਆਦਾ, ਪੀੜ ਬਹੁਤ ਜ਼ਿਆਦਾ ਹੁੰਦੀ ਰਾਤ ਨੂੰ।
ਪੇਟ 'ਚ ਦਰਦ ਹੁੰਦੀ ਹੈ ਜੀ?
ਹਾਂ।
ਤੇ ਨਾਲ ਕਾਲਾ ਪੀਲੀਆ ਤੇ ਨਾਲ ਹੋਰ ਵੀ ਕਈ ਰੋਗ ਬਣ ਚੁੱਕੇ ਆ, ਫੰਕਸ਼ਨ ਹੈ ਨਾ। ਤੇ ਵੇਖੋ ਜੀ, ਕਿੰਨੇ ਰੋਗ ਵਿਗੜ ਗਿਆ ਜੀ। ਵੱਧ ਤੋਂ ਵੱਧ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ। ਤੇ ਵੀਰ ਦਾ ਤੁਹਾਨੂੰ ਇੱਕ ਵਾਰ ਨੰਬਰ ਆਪਾਂ ਫੇਰ ਦੱਸ ਦਿੰਨੇ ਆ ਜੀ। ਬਾਕੀ ਵੀਰ ਆਪਾਂ ਨੂੰ ਨੰਬਰ ਦੱਸ ਦੂ। ਵੀਰ ਜੀ, ਇੱਕ ਵਾਰ ਨੰਬਰ ਫੇਰ ਬੋਲ ਦਿਓ ਵੀਰ ਦਾ।
77105।
ਹਾਂਜੀ।
73, ਹਾਂ, 77178।
77105 73178।
ਆਹੋ।
ਬਿਲਕੁਲ ਜੀ, ਬਿਲਕੁਲ। ਬਾਕੀ ਵੀਰ ਜੀ ਤੁਹਾਨੂੰ ਇੱਕ ਵਾਰ, ਹਾਂਜੀ, ਕੀ ਨੰਬਰ ਦੱਸਿਆ ਵੀਰ ਜੀ?
77105 73178।
ਬਾਈ ਜੀ, ਇਹ ਪਰਿਵਾਰ ਦਾ ਨੰਬਰ ਹੈ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ ਤੇ ਇਸ ਪਰਿਵਾਰ ਦੀ ਮਦਦ ਹੋ ਸਕੇ। ਵੱਧ ਤੋਂ ਵੱਧ ਬਾਈ ਜੀ ਵੀਡੀਓ ਸ਼ੇਅਰ ਕਰ ਦਿਆ ਜੀ। ਤੇ ਇਸ ਪਰਿਵਾਰ ਦੀ ਜਿੰਨੀ ਵੀ ਕੋਈ ਸਾਰ, ਮੈਂ ਨਾ ਵੀ ਵੱਧ ਤੋਂ ਵੱਧ ਬੜੇ ਹੀ ਸਮਾਜ ਸੇਵੀ ਬੈਠੇ ਆ, ਦਾਨੀ ਸੱਜਣ ਬੈਠੇ ਆ, ਜਿਹੜੇ ਸੰਸਥਾਵਾਂ ਚਲਾਉਂਦੇ ਆ, ਇਲਾਜ ਕਰਾਉਂਦੇ ਆ ਜੀ, ਤੇ ਇਸ ਪਰਿਵਾਰ ਦੀ ਆਣ ਕੇ ਸਾਰ ਲੈਣ ਜੀ। ਤੇ ਬਾਕੀ ਅਸੀਂ ਨੰਬਰ ਵੀ ਉੱਤੇ ਤੁਹਾਨੂੰ ਮੈਂਸ਼ਨ ਕਰ ਦਿਆਂਗੇ ਤੇ ਇਸ ਪਰਿਵਾਰ ਦੇ ਨਾਲ ਸੰਪਰਕ ਕਰਿਆ ਜੀ। ਹਾਂਜੀ ਵੀਰ ਜੀ, ਕੀ ਨਾਂ ਹੈ ਜੀ?
ਮੇਰਾ ਨਾਮ ਵੀਰ ਜੀ ਜਸਬੀਰ ਸਿੰਘ ਹੈ ਜੀ।
ਤੇ ਕੀ ਗੱਲ ਆ, ਪਰਿਵਾਰ ਨੂੰ ਕੀ ਹਾਲਾਤ ਬਣਿਆ ਹੈ? ਵੀਰ ਨੇ ਇਲਾਜ ਕਰਾਇਆ, ਕੀ ਰੋਗ ਹੈ ਜੀ ਵੀਰ ਨੂੰ?
ਵੀਰ ਜੀ, ਰੋਗ ਆ ਤੇ ਇਹਦਾ ਪੇਟ ਹੈ ਫੰਕਸ਼ਨ ਜ਼ਿਆਦੀ ਸੀ। ਹਾਂਜੀ, ਤੇ ਇਲਾਜ ਨਾ ਬਥੇਰਾ ਕਰਾਇਆ, ਸਾਲ ਹੋ ਗਿਆ ਇਲਾਜ ਕਰਾਉਂਦਿਆਂ ਨੂੰ। ਤੇ ਇਸ ਕਰਕੇ ਦਾਨੀ ਸੱਜਣਾਂ ਨੂੰ ਬੇਨਤੀ ਆ ਵੀ ਸਾਡਾ ਜਿੰਨੀ ਜੋਗੇ ਸਹਿਯੋਗ ਦਿਓ ਤੇ ਬਹੁਤ ਬਹੁਤ ਮਿਹਰਬਾਨੀ ਜੀ।
ਬਿਲਕੁਲ ਜੀ, ਬਿਲਕੁਲ, ਬਹੁਤ ਵਧੀਆ ਜੀ। ਦਾਨੀ ਸੱਜਣ ਤੇ ਸਮਾਜ ਸੇਵੀਆਂ ਨੂੰ ਇਹੋ ਬੇਨਤੀ ਕੀਤੀ ਜਾਂਦੀ ਆ ਵੀ ਜਿੰਨੇ ਵੀ ਕਿਤੇ ਕਿਸੇ ਦਾ ਇਲਾਜ ਕਰਾਉਂਦੇ ਆ ਜੀ, ਇਸ ਵੀਰ ਦਾ ਹਸਪੀਟਲ ਨਾਲ ਲਿਜਾ ਕੇ ਤੇ ਆਪ ਤੁਸੀਂ ਇਲਾਜ ਵੀ ਕਰਵਾ ਸਕਦੇ ਜੀ। ਤੇ ਵੱਧ ਤੋਂ ਵੱਧ ਜੇ ਕਿਸੇ ਨੇ ਸੰਪਰਕ ਕਰਨਾ ਹੋਵੇ, ਨੰਬਰ ਤੁਹਾਨੂੰ ਆਪਾਂ ਉੱਤੇ ਵੀ ਮੈਂਸ਼ਨ ਕਰ ਦਾਂਗੇ। ਤੇ ਜਿਹੜਾ ਵੀ ਵੀਰ ਨੇ ਕਿਸੇ ਸਹਿਯੋਗ ਕਰਨਾ ਜੀ, ਵੀਰ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਤੁਸੀਂ ਵੀਰ ਤੋਂ ਸੰਪਰਕ ਕਰ ਸਕਦੇ ਆ ਜੀ। ਵੱਧ ਤੋਂ ਵੱਧ ਕਰੋ ਵੀਡੀਓ ਸ਼ੇਅਰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।